ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਸੂਏ ਸਵਾਏ ਨਗ ਆ ਜੀ, ਇੱਕ ਗੱਬਣ ਆ ਜੀ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9809794300।
ਠੀਕ ਆ ਬਾਈ, ਇੱਕ ਨੰਬਰ ਕਿੱਧਰੋਂ ਸ਼ੁਰੂ ਕਰਕੇ ਜੀ?
ਪਹਿਲਾਂ ਆਪਾਂ ਬਾਈ ਜਿਹੜੀ ਉਦਣ ਵੀਡੀਓ ਪਾਈ ਸੀ ਤੋਕੜ ਗੱਬਣ ਦੀ, ਉਹ ਤੇ ਆਪਾਂ ਨੂੰ ਬਾਈ ਘੱਟੋ ਘੱਟ 1000 ਫੋਨ ਆਇਆ।
ਹਾਂਜੀ। ਠੀਕ ਹੈ ਜੀ।
ਤੇ ਸਾਰੇ ਬੰਦੇ ਨਾਰਾਜ਼ ਹੋਏ।
ਠੀਕ ਹੈ ਜੀ।
ਉਹ ਨਾਰਾਜ਼ਗੀ ਦਾ ਕਾਰਨ ਆਪਾਂ ਉਹ ਤੋਂ ਸ਼ੁਰੂ ਕਰਨਾ।
ਉਹ ਤੋਂ ਸ਼ੁਰੂ ਕਰਨੇ, ਉਹ ਤੇ ਹੀ ਆ ਜਾਓ ਜੀ। ਪਹਿਲਾਂ ਕੀ ਚੱਕਰ ਕੀ ਬਣ ਗਿਆ ਬਾਈ ਫਿਰ ਇਹ?
ਇਹ ਬਾਈ ਆਪਾਂ ਉਦੋਂ ਦੱਸਿਆ ਸੀ ਵੀ ਇਹ ਆ ਕੇ ਮਿਲੀ ਨਹੀਂ ਆਪਣੇ ਕੋਲੇ, ਟੀਕੇ ਨਾਲ ਚੋਈ।
ਠੀਕ ਹੈ ਜੀ।
ਤੇ ਇਹ ਬਾਈ ਜੀ ਜਮਾਂ ਹੀ ਨਹੀਂ ਇਹਨੇ ਦੁੱਧ ਦਿੱਤਾ ਆਪਣੇ ਕੋਲੇ, ਕਿਲੋ ਕਿਲੋ ਤੇ ਆ ਗਈ।
ਕਿਲੋ ਕਿਲੋ ਤੇ ਆ ਗਈ।
ਨਹੀਂ ਖਾਦੇ ਯਾਰ।
ਠੀਕ ਹੈ ਜੀ।
ਮੈਨੂੰ ਵੀਰਾਂ ਨੇ ਸਾਈ ਵੀ ਪਾਈ ਧੱਕੇ ਨਾਲ, ਫੋਨ ਵੀ ਬਹੁਤ ਲਾਏ, ਰੁਪਈਏ ਵੀ ਇੱਕ ਬੰਦੇ ਨੇ ਸਾਰੇ ਪਾਤੇ ਸੀ, ਬਰਨਾਲੇ ਸਾਈਡ ਦਾ ਬੰਦਾ।
ਠੀਕ ਹੈ ਜੀ।
ਉਹ ਕਹਿੰਦਾ ਜੀ ਆਨਲਾਈਨ ਭੇਜ ਦੇ ਰੂੜੀ ਕੇ ਕਲਾਂ ਦਾ।
ਠੀਕ ਹੈ ਜੀ।
ਉਹਨੇ ਵੀਡੀਓ ਹੁਣ ਵੇਖਣੀ ਆ।
ਠੀਕ ਹੈ।
ਮੈਂ ਕਿਹਾ ਵੀਰੇ ਮੈਂ ਨਹੀਂ ਦੇਣ ਵਾਲੀ ਗੀ, ਮੈਂ ਦੁੱਧੋਂ ਗਈ, ਆਪਾਂ ਨਹੀਂ ਭੇਜਣੀ।
ਜੀ ਨਹੀਂ ਲਾਇਆ ਇਹਨੇ
ਜੀ ਨਹੀਂ ਲਾਇਆ ਬਾਈ, ਐਵੇਂ ਅਗਲਾ ਕਹੂ ਯਾਰ ਤੂੰ ਇੱਥੇ 5-6 ਕਿਲੋ ਕਹਿੰਦਾ ਸੀ ਤੇ ਇਹ ਹੁਣ ਕਿਲੋ ਕਿਲੋ ਤੇ ਆ।
ਪੱਠੇ ਖਾਦੇ ਹੀ ਨਹੀਂ ਫਿਰ।
ਪੱਠੇ ਨਹੀਂ ਖਾਦੇ, ਅੱਜ ਲੱਗੀ ਆ ਵੇਲਾ ਤੇਰੇ ਸਾਹਮਣੇ ਖਾਣ।
ਹੁਣ ਦੁੱਧ ਫਿਰ?
ਦੁੱਧ ਉਹ ਤਾਂ ਗਈ ਸਮਝੇ ਤਾਂ ਥਣ ਪਾਸ ਹੀ ਆ, ਕਿਲੋ ਕਿਲੋ ਆ। ਟੀਕੇ ਨਾਲ ਮਿਲਦੀ ਆ।
ਡਰਾਈ ਮੰਨ ਕੇ ਹੀ ਚੱਲੇ।
ਆਪਾਂ ਬਾਈ ਨਾ ਗਾਲਾਂ ਲੈਣੀਆਂ, ਨਾ ਗਲਤ ਕੰਮ ਮਹਾਰਾਜ ਕਰਾਵੇ, ਆਪਾਂ ਠੱਗੀ ਨਹੀਂ ਕਿਸੇ ਨਾਲ ਮਾਰਨੀ।
ਡਰਾਈ ਕਹਿ ਕੇ ਦੇਣੀ ਆ।
ਡਰਾਈ ਕਹਿ ਕੇ ਦੇਣੀ, ਥਣ ਹੀ
ਹੈ ਨਹੀਂ ਗਾ, ਬਸ ਥਣ ਹੀ ਚੱਲਦੇ ਆ। ਉਹ ਚਲੋ ਅਗਲਾ ਮਾੜੀ ਜਿਹੀ ਖੁਰਾਕ ਵਧਾ ਕੇ 2 ਕਿਲੋ
ਕੱਟਾ ਵੀ ਇਹਦਾ ਆਪਾਂ ਵੇਚਤਾ, ਬੱਚਾ ਵੀ ਵੇਚਤਾ 2000 ਦਾ।
ਬੱਚਾ ਵੀ ਦੇਤਾ?
ਹਾਂਜੀ।
ਇਹ ਹੁਣ ਕੱਲੀ ਰਹਿ ਗਈ?
ਕੱਲੀ ਰਹਿ ਗਈ ਯਾਰ, ਜਦੋਂ ਬੱਚਾ ਲੈਂਦੀ ਨਹੀਂ ਸੀ ਆਪਾਂ ਕੀ ਕਰਾਉਣਾ ਸੀ, ਉਹ ਤਾਂ ਐਵੇਂ ਗੋਹਾ ਚੱਕੀ ਜਾਣਾ।
ਸਹੀ ਗੱਲ ਹੈ।
ਤੇ ਜੇ ਕੋਈ ਸੇਵਾ ਵਾਲਾ ਵੀਰ ਭਰਾ ਲੈ ਜੂ ਠੀਕ ਆ, ਨਹੀਂ ਆਪਾਂ ਇੱਥੇ ਖੂੰਜੇ ਲਾ ਦਿਆਂਗੇ, ਪੱਠੇ ਖਾਈ ਜਾਊ।
ਸਹੀ ਗੱਲ ਹੈ।
ਇਹ ਗਰੀਬ ਪਰਿਵਾਰ ਵਾਸਤੇ ਆਫਰ, ਅੱਜ ਆਫਰ ਦੇਣੀ ਆ।
ਤੇ ਇਹਦੀ ਡਿਮਾਂਡ ਅੱਜ ਦੀ ਫਿਰ?
40 ਦੀ ਦੇਣੀ ਆ, ਆਫਰ ਹੀ ਦੇਣੀ ਆ।
ਆਫਰ ਹੀ ਦੇਣੀ ਹੈ, 40 ਲੈਣਾ ਹੀ ਹੈ।
ਹਾਂ ਹਾਂ ਹਾਂ।
ਠੀਕ ਹੈ ਜੀ। ਲਓ ਜੀ, ਆਫਰ ਹੀ ਹੈ ਜੀ। ਦੁੱਧੋਂ ਬਾਈ ਦੱਸਦਾ।
ਥਣ ਥੁਣ ਵਿਖਾ ਦੇ ਸਵਾਰ ਕੇ।
ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਹੋ ਸਕਦਾ ਵੀ ਦੁੱਧ ਤੇ ਆ ਜੇ।
ਸਹੀ ਗੱਲ ਹੈ ਜੀ, ਹਾਂ ਜੀ ਲਾ ਕੇ ਹੋ ਸਕਦਾ ਦੇਣ ਲੱਗ ਜੇ ਕਿਲੋ 2 ਕਿਲੋ, ਪਰ ਤੁਸੀਂ ਡਰਾਈ ਮੰਨ ਕੇ ਹੀ ਆਇਓ ਜੀ। ਬਾਕੀ ਸੂਆ ਕਿੰਨਵਾਂ ਸੀ ਬਾਈ?
ਤੀਜਾ ਚੌਥਾ ਜਿਹੜਾ ਮਰਜ਼ੀ ਮੰਨ।
ਠੀਕ ਹੈ ਜੀ, ਜਿਹੜਾ ਸੂਆ ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਬਾਈ ਦੀ ਤਾਂ ਲਿਆਂਦੀ ਹੋਈ ਹੈ, ਨੀਲੀ ਰਾਵੀ ਚ ਪੈਂਦੀ ਹੈ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਆ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ।
ਅੱਧੀ ਰਹਿ ਗਈ, ਤੂੰ ਵੇਖ ਲੈ, ਤੂੰ ਵੀ ਉਧਰ।
ਸਹੀ ਗੱਲ ਹੈ, ਜਦੋਂ ਪੱਠੇ ਨਹੀਂ ਖਾਦੇ ਜੀ ਪਸ਼ੂ ਨੇ ਤੇ ਫਿਰ ਅੱਧਾ ਹੀ ਰਹਿਣਾਗਾ। ਉਹਦੇ ਚੀਜ਼ ਹੋਰ ਸੀਗੀ, ਅੱਜ ਹੋਰ ਹੈ ਜੀ। ਬਾਕੀ ਅੱਜ ਦੀ ਡਿਮਾਂਡ 40,000 ਰੁਪਿਆ। ਵਿੱਚੋਂ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਆ ਜੀ?
ਇਹ ਦੋ ਤੋਂ ਉੱਤੇ ਹੀ ਹੋ ਗਈ, 3-4 ਦਿਨ ਦੋ ਦੀ ਸੀ ਉਦੋਂ ਚੈੱਕ ਕਰਾਈ।
ਠੀਕ ਆ। 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਪੈਸ਼ਲੀ ਬੇਨਤੀ ਆ ਆਪਦਾ ਡਾਕਟਰ ਸਾਹਿਬਾਨ ਨਾਲ।
ਡਾਕਟਰ ਨਾਲ ਲਿਆਵੇ, ਆਪਣੀ ਕਰਾਈ ਅਗਲਾ ਦੀ ਕਰਾ ਕੇ ਲਿਜਾਵੇ।
ਸਹੀ ਗੱਲ ਹੈ ਜੀ।
ਅਗਲੇ ਦੀ ਨਾਰਾਜ਼ਗੀ ਸਿਰ ਮੱਥੇ, ਆਪਾਂ ਨੂੰ ਪਰ ਕੋਈ ਠੱਗ ਨਾ ਕਵੇ, ਆਪਣਾ ਤਾਂ ਇਹ ਬੇਨਤੀ ਆ।
ਠੀਕ ਆ ਬਾਈ।
ਜੇ ਭੇਜਣੀ ਹੁੰਦੀ ਮੈਂ ਆਨਲਾਈਨ ਸਿੱਧੀ ਭੇਜਦਾ ਤਾਂ ਅਗਲਾ ਕਹਿੰਦਾ ਯਾਰ ਇਹ ਤਾਂ ਖਾਂਦੀ ਪੀਂਦੀ ਨਹੀਂ।
ਸਹੀ ਗੱਲ
ਮੈਂ ਕਹਿਣਾ ਇਹ ਜੀ ਨਹੀਂ ਲਾਉਂਦੀ, ਆਪਾਂ ਉਹ ਕੰਮ ਨਹੀਂ ਕਰਨਾ ਠੱਗੀ ਵਾਲਾ।
ਠੀਕ ਆ ਬਾਈ।
ਆਪਾਂ ਬਈ ਪਿੰਡਾਂ ਦੇ ਜ਼ਿਮੀਂਦਾਰ ਭਰਾਵਾਂ ਨੂੰ ਲੋਕਲ ਪਸ਼ੂ ਦੇਣੇ ਆ। ਠੱਗੀ ਠੋਰੀ ਨਹੀਂ ਆਪਣਾ ਕੰਮ, ਆਪਣਾ ਕੰਮ ਆ ਸਾਫ ਸੁਥਰਾ।
ਸਹੀ ਗੱਲ। ਠੀਕ ਆ ਬਾਈ।
ਸਾਫ ਸੁਥਰਾ ਕਰਾਂਗੇ, ਨਹੀਂ ਆਪਾਂ ਛੱਡ ਦਿਆਂਗੇ।
ਠੀਕ ਹੈ ਜੀ। ਅੱਗੇ ਬਾਈ 2 ਨੰਬਰ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਜੀ? ਹਰਿਆਣੇ ਆਈ ਹੈ ਜੀ?
ਇਹ ਹਰਿਆਣਿਓਂ ਆਈਆਂ ਤਿੰਨੇ ਮੱਝਾਂ, ਕੱਲ ਹੀ ਆਈਆਂ ਆਪਣੇ ਕੋਲੇ।
ਠੀਕ ਆ ਬਾਈ।
10 ਘੰਟੇ ਦੇ ਸਫ਼ਰ ਚੋਂ ਆਈਆਂ ਇਹ।
ਠੀਕ ਹੈ ਜੀ।
ਸੂਈ ਨੂੰ ਹੁਣ 4-5 ਦਿਨ ਹੋ ਗਏ।
ਬੱਚਾ ਕੀ ਆ?
ਕੱਟਾ।
ਜੇ ਡਨ ਆ ਜੀ?
ਜੇਰ ਜੂਰ ਦੀ ਐਨ ਓਕੇ ਆ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਉੱਥੇ ਆਪਾਂ ਇਹ 12 ਕਿਲੋ ਚੋ ਕੇ ਲਈ ਆ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਯਾਰ ਕੋਈ ਹੱਥ ਬਣਾ ਲਾਵੇ ਨਾ, ਆਨਲਾਈਨ ਮੰਗਾ ਲਵੇ।
ਹਾਂਜੀ।
ਮੈਂ ਗਾਰੰਟੀ ਦਊਂ ਘਰ ਦੀ।
ਠੀਕ ਹੈ ਜੀ।
ਰਿਕਾਰਡ ਕਰ ਲਿਆ ਅਗਲਾ ਵੀਡੀਓ।
ਠੀਕ ਹੈ ਜੀ। 12 ਕਿਲੋ ਉੱਥੇ ਜਾ ਕੇ ਲਿਆਂਦਾ, ਆਪਾਂ ਕਿੰਨਾ ਕਹਿ ਕੇ 10 ਮੰਨ ਕੇ ਲੈ ਜੇ।
ਹੁਣ 10 ਦੇ ਦੇਣਾ। ਹਾਂਜੀ ਹਾਂਜੀ।
ਕਿੰਨਾ ਕੁ ਪਾਜੂ ਦੁੱਧ?
ਥੋੜਾ ਜਿਹਾ ਸਫ਼ਰ ਤੇ ਘਟ ਜਾਂਦੀ, ਮੈਂਹ 14-15 ਕਿਲੋ ਵਾਲੀ, ਤੂੰ ਮੈਂਹ ਮਗਰ ਹੋ ਕੇ ਦੇਖਣਾ ਕੀ ਚੀਜ਼ ਆ।
ਸਹੀ ਗੱਲ ਹੈ।
ਮੈਂਹ ਅਗਲੇ ਨੇ ਦੱਸਣੀ, ਆਪਾਂ ਨਹੀਂ ਦੱਸਣੀ।
ਸਹੀ, ਤੋਰ ਕੇ ਦਿਖਾ ਦੇ ਬਾਈ। ਕਹਿੰਦਾ ਹਰਿਆਣੇ ਚੋਂ ਆਏ ਜੀ ਸਾਰੇ ਹੀ ਪਸ਼ੂ। ਸੂਆ ਤੀਜਾ ਸੂਈ ਹੈ, 4-5 ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਕੱਟਾ ਜੀ। ਜਿਹੜਾ ਉੱਥੋਂ ਤਾਂ ਬਾਈ ਕਹਿੰਦਾ 12 ਕਿਲੋ ਜੋਖ ਕੇ ਦਿੱਤਾ ਤੇ ਪਰ ਆਪਾਂ 10 ਹੀ ਮੰਨ ਕੇ ਦੇਣੀ ਆ ਜੀ। ਥਣਾਂ ਦੇ ਸਾਈਜ਼ ਵੀ ਚੈੱਕ ਕਰ ਲਓ, ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰ ਹੀ ਥਣ ਗੈਪ ਤੇ ਲੱਗੇ ਆ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ, 10 ਕਿਲੋ ਦੀ ਗਾਰੰਟੀ ਤੇ ਲੈ ਜਾਓ। ਜੇਰ ਦੀ, ਭਾਰ ਪਿੱਛੇ ਦੀ, ਥਣਾਂ ਦੀ।
12 ਤਾਂ ਆਪਾਂ ਯਾਰ ਚੋ ਕੇ ਲਈ ਇੱਥੇ ਸਫ਼ਰ ਚੋਂ ਆਈਆਂ, ਇਹ 10 ਘੰਟਿਆਂ ਦੇ ਸਫ਼ਰ ਚੋਂ ਆਈਆਂ, ਆਪਾਂ ਤਾਂ 10 ਕਿਹਾ।
ਠੀਕ ਆ ਜੀ।
ਹੋ ਸਕਦਾ ਮੈਂਹ 11-12 ਹੀ ਚਵਾ ਦੇਵੇ।
ਠੀਕ ਆ ਬਾਈ।
ਪਰ 14-15 ਕਿਲੋ ਵਾਲੀ ਮੈਂਹ ਆ ਇਹ।
ਪਰ ਠੰਡੀ ਆ ਬਾਈ ਪੂਰੀ?
ਮੈਂ ਨਾ ਯਾਰ ਜਮਾਂ ਗਾਈਆਂ ਵਰਗੀ ਆ।
ਠੀਕ ਆ ਜੀ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਥਣਾਂ ਦੇ ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਪੂਰਾ ਸੋਹਣਾ ਸਾਈਜ਼ ਆ ਥਣਾਂ ਦਾ ਜੀ। ਇਹਦੀ ਡਿਮਾਂਡ ਬਾਈ ਜਮਾ ਲੈਣ ਦੇਣ ਵਾਲੀ?
ਜਮਾਂ ਯਾਰ ਆਫਰ ਹੀ ਕਰ ਜਿਹੜੀ ਪਹਿਲੇ ਫੋਨ ਤੇ ਜਾਵੇ।
ਆਫਰ ਹੀ ਆਫਰ ਹੀ। ਹਾਂਜੀ।
85,000 ਦੀ ਦੇਵਾਂਗੇ।
ਅੱਜ ਦੇ ਦਾਂਗੇ?
ਹਾਂ।
10 ਕਿਲੋ ਜੋਖ ਕੇ ਲੈ ਜੇ।
ਮੈਂ ਨਾ ਯਾਰ ਕੰਡੇ ਚੜਾ ਲਿਆ ਦਾ ਚਾਰ ਡੰਗ।
ਠੀਕ ਹੈ ਜੀ। ਲਓ ਜੀ, 85,000 ਦੀ ਦੇ ਦਾਂਗੇ। ਆਹ ਭਾਅ 'ਚ ਤੁਹਾਨੂੰ ਪਸ਼ੂ ਨਹੀਂ ਮਿਲਣੇ ਜੀ, ਜਮਾ ਜਾਇਜ਼ ਡਿਮਾਂਡ ਜੀ। ਅੱਗੇ ਆ ਗਈ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਤੀਜੇ ਸੂਏ ਸੂੰਦੀ, ਇਹ ਵੀ ਹਰਿਆਣੇ ਆਈ ਹੈ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਇੱਕ ਹਫ਼ਤਾ ਲੈਂਦੀ ਆ।
ਇੱਕ ਹਫ਼ਤਾ। ਕਿੰਨਾ ਕੁ ਪਾਜੂ ਦੁੱਧ?
ਦੁੱਧ ਦੇ 14-15 ਕਿਲੋ ਵਾਲੀ ਕੋਈ ਆ ਬਾਈ, ਇਹ ਉੱਥੋਂ ਉਸ ਇਲਾਕੇ ਦੀਆਂ ਮਈਆਂ ਮਾੜੀਆਂ ਨਹੀਂ ਨਿਕਲਦੀਆਂ।
ਮਾੜੀਆਂ ਨਹੀਂ ਹੁੰਦੀਆਂ, ਸਹੀ ਗੱਲ ਹੈ ਜੀ। ਹਰਿਆਣੇ ਦੀ ਮੱਝ ਵੈਸੇ ਹੀ ਚੰਗੀ ਹੁੰਦੀ, ਬਾਕੀ ਆਪਦੀ ਜੱਜਮੈਂਟ ਆਪ ਲੈ ਲੈ।
ਬਾਕੀ ਪੈਂਚ ਪੁੜਾ ਇਹਦਾ ਵੇਖ ਵੀ, ਵੇਲ ਚੈੱਕ ਕਰ ਕਿੱਡੀ ਆ, ਕੱਦ ਵੇਖ।
ਸਹੀ ਗੱਲ ਹੈ।
ਮੇਰੇ ਬਰਾਬਰ
ਤਿਆਰੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ। ਇੱਕ ਵੀਰਾਂ ਨੇ ਬਾਈਆਂ ਨੂੰ ਸੁਝਾਅ ਦਿੱਤਾ ਸੀਗਾ ਕਿ ਥਣ ਚੰਗੀ ਤਰ੍ਹਾਂ ਦਿਖਾਇਆ ਕਰੋ ਤੇ ਆਪਣਾ ਐਤਕੀ ਫੋਕਸ ਇਸ ਵੀਡੀਓ ਤੇ ਇਹੀ ਰਹਿਣਾ। ਜਦੋਂ ਥੋੜਾ ਜਿਹਾ ਡਰ ਜਾਂਦਾ ਜੀ ਪਸ਼ੂ, ਉਦੋਂ ਦਿੱਕਤ ਆ ਜਾਂਦੀ ਆ। ਬਾਕੀ ਦਿਨ ਜਿਹੜਾ ਹਫ਼ਤਾ ਖੰਡ ਪਿਆ ਜੀ ਅਜੇ?
ਹਫ਼ਤਾ
ਠੀਕ ਹੈ ਜੀ, ਬਾਕੀ 2-4 ਦਿਨ ਪਸ਼ੂ ਗਾਂਹ ਪਛਾਂ ਵੀ
ਇਹ ਵਪਾਰੀ ਵੀਰਾਂ ਵਾਸਤੇ ਆਫਰ ਕਰਨੀ ਆਪਾਂ।
ਆਫਰ ਕਰਨੀ ਹੈ ਜੀ।
ਹਾਂ, ਜਿਹੜਾ ਸਾਂਭ ਲੂਗਾ ਰੁਪਈਏ ਉਹਦੇ ਆਪਣੇ ਤਾਂ ਅੱਜ ਇਹ ਆਉਂਦੀ ਦੇ ਬਾ ਪੂਰੀ ਕਰਦੀ ਆ।
ਥਣਾਂ ਦੀ ਡਨ ਆ ਜਮਾ?
ਥਣਾਂ ਦੀ ਗਾਰੰਟੀ ਹੋਊਗੀ, ਭਾਰ ਪਿੱਛੇ ਦੀ ਅਗਲੇ ਦੇ ਘਰ ਦੀ ਵੀ ਗਾਰੰਟੀ ਹੋਊਗੀ।
ਠੀਕ ਹੈ ਬਾਈ, ਤੇ ਡਿਮਾਂਡ ਜਮਾ ਲੈਣ ਦੇਣ ਵਾਲੀ?
ਯਾਰ 75 ਦੀ ਦੇ ਦਿਆਂਗੇ।
ਆਫਰ ਹੀ ਆ।
ਆਫਰ ਹੀ ਆ 75 ਦੀ, ਐਡੀ ਮੈਂਹ ਕਿਸੇ ਨੇ ਦੇਣੀ ਨਹੀਂ ਗੀ।
ਨਹੀਂ ਦੇਣੀ ਬਾਈ।
ਨਾਲੇ ਉਹ ਵੀ ਹਰਿਆਣਿਓਂ ਲਿਆ ਕੇ।
ਸਹੀ ਗੱਲ।
10 ਘੰਟੇ ਅਸੀਂ ਸਫ਼ਰ 'ਚ ਧੱਕੇ ਖਾਦੇ, 10 ਇਹ ਵਿਚਾਰੀ ਖਾ ਕੇ ਆਈ ਆ।
ਸਹੀ ਗੱਲ ਹੈ ਜੀ।
ਜਿਹੜੇ 2 ਦਿਨ ਪਹਿਲਾਂ ਮੇਰੇ ਗਏ, ਉਹ ਵੀ ਗਏ।
ਉਹ ਵੀ ਗਏ ਜੀ। ਬੰਨ ਲਓ ਜੀ। 75,000।
85,000 ਦੀ ਹੈ ਇਹ।
ਜਿੱਦੇ ਤਿਆਰ ਹੋ ਗਈ ਬਾਈ।
ਅੱਜ ਵੇਚ ਲਾ 80 ਦੀ ਤਾਂ ਯਾਰ।
ਠੀਕ ਹੈ ਜੀ, ਆਫਰ ਹੀ ਅੱਜ 75,000 ਦੀ, ਕੋਈ ਵੀਰ ਮਰਜ਼ੀ ਲੈ ਜੇ ਜੀ। ਲਓ ਜੀ, ਤੋਹਫਾ ਹੀ ਆ ਤੁਹਾਡੇ ਵਾਸਤੇ ਇੱਕ, ਸਮਾਂ ਲੈ ਜੂ, ਦੁੱਧ ਦੇ ਜੂ ਚੰਗਾ ਜੀ।
ਦੁੱਧ 14-15 ਕਿਲੋ ਦੇ ਦੂਗਾ।
ਠੀਕ ਹੈ ਜੀ। ਅੱਗੇ ਵੀਰੇ ਆ ਗਈ 4 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ, ਕੱਟੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 10 ਦਿਨ।
ਬੱਚਾ ਕੀ ਆ?
ਕੱਟੀ ਆ ਮਗਰ ਇਹਦੇ।
ਇਹਦੇ ਮਗਰ ਵੀ ਕੱਟੀ ਆ, ਇੱਕ ਨਾ ਇੱਕ ਨਗ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਯਾਰ ਉੱਥੇ ਆਪਾਂ 10 ਕਿਲੋ ਕੰਡੇ ਨਾਲ ਜੋਖ ਕੇ ਲਈ ਆ।
ਠੀਕ ਆ ਬਾਈ।
ਹੁਣ 8, 9, 8, 8 ਮੰਨ ਕੇ ਜਾਏ।
8 ਮੰਨ ਕੇ ਲੈ ਜੇ।
ਹਾਂ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਗਾਰੰਟੀ।
ਠੰਡੀ ਆ ਬਾਈ?
ਪੂਰੀ ਯਾਰ, ਐਨ ਬੱਕਰੀ ਵਰਗੀ, ਅਗਲੇ ਨੂੰ ਆਪਾਂ ਚਵਾ ਕੇ ਦੇਵਾਂਗੇ ਇੱਥੇ ਬਹਾ ਕੇ, ਪੀੜ੍ਹੀ ਡਾਹ ਕੇ।
ਠੀਕ ਆ ਬਾਈ, ਤੋਰ ਕੇ ਦਿਖਾ ਦੇ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, 8 ਤੋਂ 10 ਦਿਨ ਹੋ ਗਏ ਸੂਈ ਨੂੰ ਜੀ, ਬੱਚਾ ਮਗਰ ਕੱਟੀ ਆ। ਦੁੱਧ ਵੀ ਇਹਦੇ ਥੱਲੇ ਜੀ 8 ਕਿਲੋ ਹੀ ਮੰਨ ਕੇ ਆ ਜੇ ਬਾਈ ਕਹਿੰਦਾ।
ਚੋ ਕੇ ਲਈ ਆ ਬਾਈ ਆਪਾਂ ਦੋ।
ਠੀਕ ਆ ਜੀ।
ਤੇ ਝੋਟੀ ਦੁੱਧ ਦੇ ਦੂਗੀ 11, 10, 11, ਇੰਨਾ ਚਵਾਈ ਜਾਊ ਆਰਾਮ
ਫੇਸ ਕੁਆਲਿਟੀ ਵੀ ਸੋਹਣੀ ਆ, ਬਾਕੀ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿੱਖੜਵਾਂ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਿਸ਼ਾਨ ਨਹੀਂ ਜੀ ਕੋਈ। ਫਿਕਸ ਅਡਰ ਬਟਨਾਂ ਵਾਲਾ ਬਾਈ ਹਵਾਨਾ ਇਹਦਾ।
ਇਧਰੋਂ ਨਾੜਾਂ ਵੇਖ।
ਲਓ ਜੀ, ਹਵਾਨੇ ਤੇ ਬਰੀਕ ਬਰੀਕ ਵੇਨ ਜੀ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਡਰਦਾ, ਬਾਕੀ ਫੇਸ ਕੁਆਲਿਟੀ ਵੀ ਸੋਹਣੀ ਹੈ। ਥਣ ਚੈੱਕ ਕਰ ਸਕਦੇ ਹੋ, ਬਟਨ ਵਾਲਾ ਹਵਾਨਾ ਦੇਖ ਲਓ ਜੀ।
ਬਾਕੀ ਮੂੰਹ ਮੱਥਾ ਵਿਖਾ ਦੇ, ਕੱਦ ਵੇਖ ਲਾ।
ਠੀਕ ਹੈ ਜੀ।
ਠੰਡੀ ਪੂਰੀ ਆ, ਇਹਨਾਂ ਕੋਈ ਕਵੇ ਵੀ ਇਹ ਲੂਤਲ ਜੀ ਹੋਊਗੀ, ਥੋੜਾ ਜਿਹਾ ਕੈਮਰੇ ਤੋਂ ਡਰਦੀ।
ਕੈਮਰੇ ਤੋਂ ਡਰਦੀ ਹੈ। ਡਿਮਾਂਡ?
ਕੇ ਯਾਰ ਪੀੜ੍ਹੀ ਡਾਹ ਕੇ ਚਵਾ ਕੇ ਦੇਵਾਂਗੇ।
ਡਿਮਾਂਡ ਬਾਈ ਇਹਦੀ?
ਡਿਮਾਂਡ ਯਾਰ ਇਹ 80 ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਜੀ, ਇਹ ਵੀ ਆਫਰ ਹੀ ਆ।
ਆਫਰ ਹੀ ਹੈ ਇਹ ਵੀ, ਜੇ ਝੋਟੀ ਵੇਚਣੀ ਤਾਂ ਭਲਾ ਲੱਖ ਮੰਗ ਲਈਏ, 80 ਚੋਂ ਆਪਾਂ ਯਾਰ 2-3 ਹਜ਼ਾਰ ਛੱਡ ਦਿਆਂਗੇ।
ਠੀਕ ਹੈ ਜੀ, ਲਓ ਜੀ, 80 ਚੋਂ 2-3 ਹਜ਼ਾਰ, 77,000 ਹੀ ਮੰਨ ਕੇ ਆ ਜਾਓ, 77,000 ਦੀ ਝੋਟੀ ਲੈ ਜਾਓ ਜੀ 80 ਚੋਂ।
10 ਹੀ ਚ ਹੁਣ ਚਵਾ ਦਿਆਂਗੇ ਆਪਾਂ, ਪਰ ਇਹੋ ਜਿਹੇ ਥੋੜਾ ਜਿਹਾ ਸਫ਼ਰ ਕਰਕੇ ਘੱਟ ਸਕਦੀ ਕਿਲੋ।
ਠੀਕ ਹੈ ਜੀ, ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।